ਸਤਿ ਸ੍ਰੀ ਅਕਾਲ ਦੋਸਤੋ ਕੀ ਹਾਲ ਚਾਲ ਹੈ ਮੈਂ ਤੁਹਾਡਾ ਆਪਣਾ ਜਗਰੂਪ ਸਿੰਘ ਅੱਜ ਨਵੇਂ ਬਲੌਗ ਦੇ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ ਸੋ ਮੇਰੀ ਟੀਮ ਅੰਦਰ ਬੈਠੀ ਆ ਤੇ ਮੈਂ ਸ਼ੁਰੂ ਕਰਨ ਲੱਗਾ ਬਲੌਗ ਬਾਹਰੋਂ ਅੰਦਰ ਕੀ ਗੱਲਬਾਤ ਚੱਲਦੀ ਆ ਤੁਹਾਨੂੰ ਸਾਰਾ ਸੀਨ ਦੱਸਦੇ ਆ ਭਾਜੀ ਹੁਣੇ ਬੈਠੇ ਨੇ ਅੰਕਲ ਬੈਠਾ ਸਾਡਾ ਇੱਕ ਬੰਦਾ ਹੋਰ ਆ ਰੋਹਿਤ ਉਹ ਬੈਠਾ ਦੀਦੀ ਬੈਠੇ ਨੇ ਚਲੋ ਆ ਜਾਓ ਮੰਦ ਜੀ ਆ ਚੈਨਲ 'ਤੇ ਪਰ ਨਹੀਂ ਮੇਰੇ ਨਾਲ ਇਸ ਤਰ੍ਹਾਂ ਦਾ ਕੰਮ ਨਹੀਂ ਕਰਦਾ। ਜਿਵੇਂ ਜਨਾਨਕ ਸ਼ਾਹ ਕੀਰ ਬਣੀ ਸੀ ਅਸੀ ਗਾ ਜੀ ਅਸੀ ਗਾ ਜੀ ਅਸੀ ਕਾਲ ਕੀ ਅਚਲ ਠਿਕਾ ਮੈਂ ਡਟਾ ਕਬਰੀ ਇਹ ਬੰਦਾ ਪਛਾਣਾ ਤੁਸੀਂ ਅੱਜ ਅਸੀਂ ਇਹਦੀ ਸ਼ੇਪ ਕਰਾਤੀ ਤੜਿ ਤੜਿ ਮਾਰਦੇ ਉਹ ਤਾੜੀ ਦਾ ਮਾਟੇ ਗੱਲ ਮਾਟੇ ਜਿਆਦਾ ਨਹੀਂ ਉਹ ਦੂਜੀ ਤਾੜੀ ਮਾਰ ਜੀ ਨਹੀਂ ਮੈਂ ਉਹ ਤੂ ਮਾਰਾ ਨਹੀਂ ਮਾਂ ਨਹੀਂ ਬਣੀ ਆ ਪਤਾ ਨਾ ਤੇ ਪਰਮੋਸਾ ਇਹ ਇਹ ਕਿਹੜਾ ਕਿਹੜਾ ਜਸੀਨ ਅਸੀਂ ਪਾਇਆ ਆ ਹਾਂ ਤਾੜੀ ਦੀ ਵਜ੍ਹਾ ਸੇ ਆਵਾਜ਼ ਤੇਰੀ ਜ਼ਿਆਦਾ ਆ ਰਹੀ ਐ ਹੈ ਰੋਈ ਤਾੜੀ ਮਾਰਦਾ ਰਿਹਾ ਬੰਦਾ ਇਹ ਤਾੜੀ ਦੀ ਆਵਾਜ਼ ਹੀ ਜ਼ਿਆਦਾ ਆ ਰਹੀ ਐ ਇਹ ਬਹੁਤ ਸੋਹਣਾ ਹੈ ਕਹਿੰਦਾ ਮੈਂ ਸ਼ੀਰ ਕਰ ਸਕਦਾ ਮੈਂ ਦੇ ਦੇ ਅੱਜ ਕੁੜੀਆਂ ਦੀ ਆਵਾਜ਼ ਇਹ ਤਾਂ ਨਿਕਲਦੀ ਨਹੀਂ ਨਿਕਲਦੀ ਆ ਬਈ ਇਹ ਗੱਲ ਇਹਨੂੰ ਮੰਨਦਿਆ ਬੋਲ ਕੇ ਦਿਖਾਓ ਬਈ ਕੁੜੀਆਂ ਵਾਂਗੂ ਹੈਲੋ ਹੈ ਕੀ ਮੇ ਉਸੇ ਠੀਕੋ ਥੋੜੀ ਕੀ ਕਰ ਰਿਹਾ ਹੈ ਕੀ ਕਿ ਤੂੰ ਫੋਨ ਹੀ ਨਹੀਂ ਕਰਦਾ ਮੈਂ ਤਾਂ ਤੁਹਾਨੂੰ ਬਹੁਤ ਮਿਸ ਕਰਦੀ ਹਾਂ ਮੈਨੂੰ ਤਾਂ ਲੱਗਦਾ ਕਿ ਕਬ ਜੀ ਬੋਲ ਮੜਿਆ ਜਾ ਹਾਏ ਕਿਵੇਂ ਹੋ ਠੀਕੋ ਕੀ ਕਰ ਰਹੇ ਹੋ ਤੁਸੀਂ ਯਾਰ ਤੂੰ ਥਿਰੇ ਪਹੁੰਚ ਗਈ ਸੀ ਯਾਰ ਮਨੀ ਮੈਨੂੰ ਬਹੁਤ ਮਿਸ ਕੀਤਾ ਹਾਂ ਹਾ ਇੰਨਾ ਦੰਨਾ ਵਈ ਇਗਨੋਰ ਨਾ ਮਾਰੋ ਹਾਂ ਮੈਂ ਨਾ ਮਾਰ ਜਮਾਈ ਨਹੀਂ ਮਾਰ ਰਿਆ ਮੈਨੂੰ ਤਾਂ ਬੜਾ ਲੱਗ ਰਿਹਾ ਹਾਂ ਹਾਂ ਇਹਨੂੰ ਬੜਾ ਇੱਕ ਕੌਣ ਆ ਵੀ ਉਹ ਕੌਣ ਮਾਰ ਲੱਗਦਾ ਕੋਈ ਨਾ ਵੀ ਸੁਣ ਰਿਹਾ ਵੈਲਟ ਹਾਏ ਹਾਏ ਉਹ ਥੋੜ੍ਹਤ ਉਹ ਤੁਹਾਡੇ ਕੀ ਨਹੀਂ ਦੇਖ ਕੇ ਬੋਲ ਰਿਹਾ ਤੁਸੀਂ ਉਹਨੂੰ ਰਿਸਪੌਂਸ ਦਓ ਨਾ ਮੈਂ ਨਾ ਮੈਂ ਕੰਨ ਮੇਰੇ ਉੱਤਰ ਆਉਂ ਸੁਣਦੇ ਰਹਾਂ ਤੇ ਨਾ ਰਿਸਪੌਂਸ ਇਹ ਸੰਗਦੇ ਨੇ ਸਪੌਂਸ ਪੈ ਦਿੰਨਾ ਹਾਂ ਆਏ ਹੋਏ ਕਿੰਨੀ ਸੋਹਣੀ ਆ ਮੈਂ ਤਾਂ ਇਹ ਜੀ ਪਹਿਲੀ ਵਾਰ ਮਾਰਿਡ ਗਿਆ ਸੌਤ ਨੂੰ ਪਿੱਛੇ ਹੋ ਜਾਈਗੀ ਬਣਾ ਮੈਂ ਕਿ ਬੈਸਟ ਸਿਆਰਾ ਡਿਜ਼ਾਈਨ ਮੈਂ ਕਿਆ ਪਰਜਿਆ ਆ ਰਿਸਪੌਂਸ ਆ ਦੇਖ ਲੋ ਆਹ ਜਿਹੜੇ ਸੀ ਜੀ ਜੀ ਮੂਵੀ ਵਾਲੇ ਤੁਸੀਂ ਇਹਨਾਂ ਨਾਲ ਸਾਊ ਸਾਊ ਕਹਿੰਨੇ ਹੋਗੇ ਬਹੁਤ ਸਾਊ ਐ ਅਸੀਂ ਅਤੀ ਭੈਣ ਦੇ ਰਿਸਪੈਕਟ ਬਹੁ ਕਰਦੇ ਆ ਨਹੀਂ ਵੀਰ ਭੈਣ ਦੀ ਰਿਸਪੈਕਟ ਬਹੁ ਕਰਦੇ ਨਾ ਬਈ ਬਹੁਤ ਸੋਹਣੀ ਆਵਾਜ਼ ਕੱਢਦੇ ਗੁੱਸੇ ਨਾਲ ਬੋਲੀ ਜੇ ਖਤਰਨਾਕ ਹੀ ਰਹੀ ਤਾਂ ਹਾਂਜੀ ਤੇ ਇਹ ਕੁੜੀਆਂ ਵਾਲੀ ਆਵਾਜ਼ ਚ ਗੁੱਸੇ ਨਾਲ ਬੋਲੀ ਯਾਰ ਤੁਸੀਂ ਕੀ ਘਟਾ ਰਹੀ ਹੋ ਮੰਨੀ ਯਾਰ ਮੈਂ ਬਾਹਰ ਥੋੜੀ ਆ ਤੇ ਤੁਸੀਂ ਕਿੰਦਰ ਕਰੀ ਜਾਂਦੇ ਤੁਸੀਂ ਅੰਕਲ ਵੀ ਪਰਣੂ ਹੋ ਕੇ ਵੈਗੇ ਮਕਲ ਮਕਲ ਦਾ ਡਰਾ ਕਰਾਉਣਾ ਤੇ ਨਹੀਂ ਆ ਰੋਟੀ ਖਾਣੀ ਇਹਦੇ ਤੇ ਪੁੱਛਦੇ ਪਹਿਲੇ ਤੇ ਕੀ ਮੀਂਹ ਹੈ ਇਹਦੇ ਤੇ ਦਰਵਾਜ਼ਾ ਥਰੇ ਅੰਕਲ ਜੀ ਕੋਲ ਜਾ ਕੇ ਅੰਕਲ ਜੀ ਘਰ ਜਾ ਕੇ ਵਲੌਗ ਵਲੌਗ ਨਾ ਦਿਖਾ ਦਿਓ ਆ ਲੈ ਮੇਰਾ ਹਾਏ ਚਲੋ ਜੀ ਹੁਣ ਸੀਨ ਸਟਾਰਟ ਕਰੋ 12:00 ਵੱਜ ਗਏ ਜੀ ਵੀਡੀਓ ਬਾਰ ਕਰਦੇ ਸੀਨ ਤੇ ਮੈਨੂੰ ਨਹੀਂ ਜਾਣ ਲੱਗਦਾ ਅਵੇ ਕੰਮਰਾ ਬੁਟਾ ਕਿੰਨਾ ਵੱਡਾ ਹੋ ਗਿਆ ਹਾਂ ਕਿੰਨਾ ਵੱਡਾ ਹੋ ਗਿਆ ਹਾਲ ਪਿਸਟੀ ਕਾ ਕੱਢੀ ਜਾਂਦਾ ਅੰਦਰੋਂ ਲਓ ਜੀ ਇਹ ਮੈਂ ਕਹਿੰਦੀ ਹਾਂ ਲੋ ਹਾਂ ਚਲੋ ਬਹੁਤ ਤਿਆਰ ਇਹ ਮੇਰੀ ਘਰ ਵਾਲੀ ਹੈ ਜੀ ਠੀਕ ਹੈ ਪਰ ਤੂੰ ਮੈਂ ਘਰ ਆ ਰਹਾ ਹਾਂ ਹਾਂ ਮਸ ਸਮੋਸਾ ਜਾ ਉਹ ਖਾੜਤਾ ਜਾ ਜੇ ਸਮੋਸਾ ਬੱਧ ਖਾਦਾ ਜੇ ਟੂਕਣੇ ਵੀ ਲੱਗ ਜਾਂਦੇ ਜਾਂਦੇ ਚੱਪ ਕਰਕੇ ਬੈਠਾ ਰਿਹਾ ਆ ਦੇਖੋ ਮੈਂ ਨਾ ਲਿਪਸਟਿਕ ਕੱਢ ਕੇ ਲੇ ਗਿਆ ਤੇ ਮੈਂ ਆਪਣੀ ਘਰ ਵਾਲੀ ਨੂੰ ਤਿਆਰ ਕਰ ਰਿਹਾ ਹਾਂ ਤੇ ਇਹਦੀ ਸ਼ੇਪ ਕਰਾਈ ਆ ਬਹੁਤ ਸੋਹਣਾ ਲੱਗਦਾ ਅੰਡਾ ਜਿਹਾ ਕੱਢਿਆ ਹੋਇਆ ਆਪਣੇ ਵੀ ਕਰ ਲਈ ਜੀ ਓਏ ਖੜਚੋ ਦੋ ਐਂਟ ਦੱਸ ਸਕਦਾ ਨਹੀਂ ਕਰਦਾ ਕੋਈ ਹਾਂ ਤੇਰੇ ਵਰਗਾ ਨਹੀਂ ਆਏਗਾ ਤੂੰ ਦੇਖ ਦੇ ਲਈ ਵੀ ਸ਼ੇਪ ਐਂ ਵਧੀਆ ਬਣਦੀ ਆ ਉਹ ਕੱਢਦੀ ਏ ਕੋ ਲੂਗਾ ਸਾਨੂੰ ਪਤਾ ਕੀ ਵਿਚ ਨੂੰ ਕਰ ਲਾ ਨਹੀਂ ਨਹੀਂ ਰੋਹਿਤ ਤੂੰ ਐਂ ਕਿਹਾ ਜਦ ਮੈਂ ਸਰ ਨਹੀਂ ਕਿਹਾ ਮੈਨੂੰ ਪੂ ਲੈ ਖਾਣਾ ਲੱਗਦੀ ਐ ਤਾਂ ਚੱਕੋ ਮੂੰਹ ਸ਼ਾਬਾਸ਼ ਮੂੰਹ ਬੰਦ ਕਰੋ ਪਲੀਜ਼ ਵੈਰੀ ਗੁੱਡ ਨਾਲ ਖਾਧਾ ਰਣੀ ਆ ਬੋਲੋ ਤਾਂ ਦੇਖਾ ਦੇ ਉਹ ਭਾਇਆ ਕੋ ਰੋਪਈਆ ਅਰਜ ਕਰਦੇ ਗੁੜੀ ਨਾ ਜ਼ਿਆਦਾ ਲਾਈ ਜ਼ਿਆਦਾ ਗੁੜੀਆਂ ਲਾਈ ਐ ਏ ਐ ਗੱਲ ਲੱਗ ਕੋ ਐ ਆਇਆ ਨਹੀਂ ਜਦੋਂ ਕੂਚਾ ਬੀਲਿੰਗਾਂ ਲਈ ਜਾਂਦਾ ਉਹ ਆਇਆ ਕਰਦੇ ਨੇ ਬੁੜੀਆਂ ਉਹ ਐ ਥੋੜੀ ਯਾਰ ਆ ਗਿਆ ਆਇਆ ਹਾਂ ਆਇਆ ਆਂਦੀ ਹਾਂ ਮੈਂ ਲਿਫਟਿਕ ਹਾਂ ਲੱਖਰਜਾ ਖਾਂਦੇ ਖਾਣੇ ਖਾਣਨਾ ਸ਼ਾਬਾਸ਼ ਚੰਨ ਵੈਰੀ ਗੁੱਡ ਐ ਐਕਸਲੈਂਟ ਬੱਚੇ ਨੇ ਬਹੁਤ ਸੋਹਣੇ ਸਟੂਡੈਂਟ ਨੇ ਐਦਾ ਲਾਉਣੀ ਆ ਤੁਸੀਂ ਠੀਕ ਆ ਸੈਲੂਨ ਦੇ ਵਿੱਚ ਕੋ ਆ ਥੋੜੀ ਓਹੋ ਇੱਕ ਨਾ ਇੱਕ ਨਾ ਆਪ ਦੀ ਘਰ ਵਾਲੇ ਨੂੰ ਹੋਰ ਕਹਿ ਕਹਿ ਸ਼ੇਪ ਚੰਗੀ ਤਰ੍ਹਾਂ ਕਰਿਆ ਕਰ तरीका ਵਾਲੀ ਛੇਵ ਠੀਕ ਨਹੀਂ ਕਰਦੀ ਕਹਨ ਵਾਲੀ ਥੋੜਾ ਜਿਆ ਤੈਨੂੰ ਪਤਾ ਅੱਜ ਕੰਨ ਜਮਾਨਾ ਹੋਆ ਸੋਹਰਾ Saab ਤੋਂ ਕਰਾਣੀ ਦੀ ਜੀ ਥੋੜਾ ਸਾ ਮ ਕਰੀ ਨਹੀਂ ਇੰਨੀ ਕਿਦਾਂ ਖਾਬਣ ਕਰਦਾ ਸੋਹਰਾ ਤੈਨੂੰ ਛਰਮ ਨਹੀਂ ਆਦੀ ਸੋਹਰਾ Saab ਮੈਂ ਥਾਰੇ ਮਰ ਗਿਆ ਸੋਹਰਾ Saab ਪਹੁੰਚਣਾ ਤੂੰ ਬਿਧੂ ਕਰੂਗਾ ਛੇਵੀਂ ਦੀ ਓਏ ਲੈ ਮਰ ਗਿਆ ਤੂੰ ਵਾਇਆ ਕੋਲ ਕੇ ਆ ਆ ਥੋੜੀ ਨਾ ਦੂਜੀਆਂ ਪਾਸੋਂ 골ਡਨ ਵਾਲੀਆਂ ਬੜੀ ਥੱਲੇ ਲਾਮ ਕਲੀ ਚੁੰਮ ਹਾਂ ਨਾ ਚੁੰਮਦੋ ਆਈ ਨਾ ਤੇਰੀ ਕੈਨ ਆ ਰਹੀ ਐ ਮੋਟੇ ਉਹ ਤੇਰਾ ਨ ਵਿਆਹ ਹੋਊ ਹਾਂ ਤੇ ਤੂੰ ਦੀ ਸ਼ੇਪ ਨ ਕਰੇਗਾ ਤੂੰ ਦੀ ਉਹ ਕਰੇਗਾ ਬਲੀਚ ਜੀ ਨਹੀਂ ਹੋਤੀ ਰਹਿਗੇ ਨੇ ਉਹ ਵੈਕਸ ਉਹ ਲਾ ਕੇ ਚੇਹੜਾ ਥੋੜੀਆ ਇਹ ਲਾ ਦੇ ਹ ਉਂਗਲ ਨਾਲ ਇਹ ਚੀਜ਼ ਤੇ ਆਹਾ ਮੈਨ ਆਪਣੇ ਵੀ ਕਰ ਹਲਕੀ ਓਏ ਇਹ ਭਾਗਲੇ ਗੂੜੇ ਨਹੀਂ ਓਏ ਇਦਾਂ ਬਣਾਉਣਾ ਨਹੀਂ ਇੰਨੇ ਜਲੂਸ ਨਹੀਂ ਨਹੀਂ ਇਹਨੂੰ ਇਦਾਂ ਉਂਗਲ ਨਾਲ ਲਾ ਕੇ ਨਾ ਇਦਾਂ ਇਦਾਂ ਕਰਦੇ ਥੋੜਾ ਥੋੜਾ ਦੇ ਗੀਰਿਓ ਨਹੀਂ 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 ਉਸ ਵਧੀਆ ਨਹੀਂ ਲੱਗਣਾ ਇਹ ਉਹ ਤੂੰ ਕਰ ਮੜਾ ਇਹ ਦੇਖੀ ਹਲਕਾ ਜਿਹਾ ਲਈ ਆਪਣੇ ਵੀ ਲਾਉ ਉਰੇ ਇਹ ਆ ਗੱਲਾਂ ਹੁੰਦੀਆਂ ਨੇ ਗੱਲਾਂ ਕਿੱਥੇ ਹੁੰਦੀਆਂ ਨੇ ਇਹਨੂੰ ਕੀ ਬੋਲ ਗੱਲਾਂ ਚੰਗੀਆਂ ਹੋ ਆ ਪਾਗਲ ਇਹਨੂੰ ਐਂ ਕਰ ਚੰਗੀ ਕਰ ਖੜ ਜੋ ਯੈਸ ਆਹ ਹੋ ਦੂਰਾ ਰਸਤਾ ਤਿਆਰ ਕਰਦਾ ਉਧਰ ਵੀ ਹੈਂਕਲ ਜੀ ਦੋ ਦੂਰਾ ਗੱਲ ਦੇ ਐਵੇਂ ਲਾ ਪਾਣੀ ਹੈ ਗੋਲਡਨ ਕੱਟ ਜਾ ਮੈਨੂੰ ਤੂੰ ਗੱਤ ਜੇ ਲੱਗਦਾ ਕੱਟ ਜੇ ਲੱਗਿਆ ਪਛਾਈ ਚਾਲ ਕਰ ਹਾਂ ਛੋੜਾ ਨਾ ਬਸ ਉਹ ਬਾਈਆ ਹੁਣ ਬਸ ਕੰਮ ਕਰ ਚਾਹੀਏ ਜੇ ਗਰੂਪ ਹਾਂਜੀ ਇਧਰਲੇ ਪਾਸੇ ਕਰ ਥੋੜਾ ਐ ਹੁਣ ਮਰੀ ਜਾਂਦਾ ਟੋਟੇ ਉਹ ਲੈ ਨਾ ਛੇਰਦਾ ਆਵੇ ਕਦੀ ਲੱਗਦੀ ਮੈਨੂੰ ਹੈ ਹਾਂ ਵੀ ਕਰੀਏ ਨਾ ਫੇਰ ਨੀਂਦ ਨਹੀਂ ਜਾਫ ਕਰੀਏ ਕਿ ਰਹਿ ਗਈ ਰਹਿ ਗਈ ਕੋਈ ਹੋਣੀ ਨਹੀਂ ਬੱਚੇ ਰਾਇਣ ਵਾਲ ਵੀ ਆ ਗਏ ਬੱਚੇ ਐ ਬਾਤ ਤੂੰ ਵਾਲ ਛੱਡੇ ਦਿੰਦਾ ਨੀਉ ਜਲ ਲਾ ਕੇ ਜਿੱਦ ਵੀ ਫੇਰੀ ਵੀ ਜੀ ਜਲ ਲਾ ਕੇ ਹਾਂ ਇਹਦੇ ਛਿੱਲ ਹੋ ਜਾਂਦਾ ਮੈਨੂੰ ਹਾਂ ਸਨ ਅੱਖਾਂ ਗੋਲ ਨਹੀਂ ਹੁੰਦਾ ਪਾਗਲ ਅੱਖਾਂ ਗੋਲ ਨਹੀਂ ਹੁੰਦਾ ਗੱਲਾਂ ਗੱਲਾਂ ਇਹ ਚੀਜ਼ ਤੇ ਲਾ ਥੋੜੀ ਜੀ ਇਹ ਚੀਜ਼ ਤੇ ਇੱਥੇ ਹਾਂ ਓ ਮਾਈ ਗੱਡ ਗੇਰੇ ਬਸ ਤੇ ਬਾਰਦੀ ਲਾ ਰਹੀ ਹੈ ਇਹ ਨੂੰ ਇਹ ਕੋ ਗੋਲ ਇਹਦੇ ਇੱਥੇ ਨਹੀਂ ਲਾਇਆ ਕਰਦੇ ਹੁੰਦੇ ਆ ਚੀਜ਼ ਤੇ ਪਾਗਲ ਬਸ ਠੀਕ ਆ ਜੀ ਤੇ ਲਿਆ ਚੀਜ਼ ਤੇ ਲਾਇਆ ਕਰਦੇ ਹਾਂ ਚਲ ਨਹੀਂ ਥੋੜਾ ਜਿਹਾ ਮੈਂ ਆਪਾਂ ਤਾਂ ਮੇਕਅਪ ਕਰਨਾ ਨਾ ਦਿਖਾਉਣਾ ਟੁਕੀਆ ਬਣਾ ਮੇਕਅਪ ਦੀ ਟੁਕੀਆ ਟੋਟੇ ਮਾੜੇ ਦਿੱਤਾ ਤਾੜੀ ਬਣਾ ਇਹ ਦਾੜੀ ਵਾਲਾ ਨਹੀਂ ਹੈਗਾ ਇਹ ਨਹੀਂ ਨਹੀਂ ਉਹ ਥੋੜੋ ਹੈ ਉਹ ਦਾੜੀ ਵਾਲੇ ਹੋਣੇ ਆ ਯਾਰ ਹਾਂ ਇਹ ਦਾੜੀ ਵਾਲਾ ਥੋੜੋ ਹੈ ਇਹ ਹਾਂ ਇਹ ਬੇਸਿਕ ਨੂੰ ਇਹ ਨਹੀਂ ਪਤਾ ਹੈਗਾ ਉਹ ਮੈਂ ਕਿਹਾ ਵੈਕਟਰ ਨੂੰ ਇਹ ਨਹੀਂ ਪਤਾ ਅੱਛਾ ਦਾੜੀ ਵਾਲਾ ਨਹੀਂ ਹੈਗਾ ਇਹ ਆਵਾਜ਼ ਠੀਕਾ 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 ਵਾਹ ਭਾਈ ਤੂੰ ਬੰਗਾਲਾ ਜਾਨ ਪੂਰੇ ਘਰ ਆਪਦੇ ਘਰ ਮੈਂ ਨਹੀਂ ਬੋਲੀ ਦਾ ਬੰਗਾਲਾ ਜੀ ਜੀ ਕਹੀ ਤੇ ਬੰਗਾਲਾ ਜੀ ਬੰਗਾਲਾ ਜੀ ਓਏ ਜੀ ਓਏ ਖੜ ਜਾ ਮਾਮਾ ਓਏ ਜੀ ਓ ਜੀ ਡਾੜ ਫਟ ਮੋ ਜੀ ਹਾਂ ਚਾ ਹਾਂ ਠੀਕ ਹੈ ਜੀ ਸੋਹਣਾ ਲੱਗਦਾ ਦੇਖਾ ਇੱਧਰ ਨੂੰ ਕਰੀ ਰੋਈ ਤਾ ਲੋਹੀ ਇੱਧਰ ਨੂੰ ਕਰ ਰਿਹਾ ਹਾਂ ਹਾਂ ਹੁਣ ਹੁਣ ਵੱਢੀਏ ਫੀਲਿੰਗ ਜੀ ਲੈ ਕੁੜੀ ਚੜੀ ਕਿਵੇਂ ਮੈਂ ਮਰ ਜਿਆ ਰਹੇ ਪੰਡਿਤ ਵਾਲਾ ਹਾਏ ਮੇਰੀ ਕੁੜੀਆਂ ਦੀ ਆਵਾਜ਼ ਕੱਢ ਕੇ ਬੋਲ ਹਾਏ ਕਿਵੇਂ ਹਾਂ ਠੀਕ ਤੋਂ ਬੋਦੀ ਕਿਦਾਂ ਨੂੰ ਬੋਨੇ ਬੋਨੇ ਬੜੀ ਜਿਹਾਂ ਮੇ ਤੁਹਾਨੂੰ ਆ ਨਾ ਜਰਾਂ ਦੋਏ ਦੁਕਾਨ ਵਾਲਾ ਸਣਾ ਜੀ ਕਿ ਮੇਰਾ ਘਰ ਵਾਲਾ ਮੈਨੂੰ ਦੋਏ ਨੂੰ ਮਾਰ ਫਿਰੇ ਗਾਣਾ ਗਾਉ ਮਾਰ ਨਚੰਦਰ ਆ ਚਮਕਾ ਚੰਦਰ ਆ ਚਾਹੋ ਮੇਰੀ ਗੱਲ ਸੁਣੋ ਤੁਸੀਂ ਕਿਉਂ ਐ ਹੱਥ ਜਾ ਕਰਦੇ ਮੈਨੂੰ ਹੋਰੇ ਕੁਝ ਲੱਗ ਹੈ ਹੈ ਤੁਸੀਂ ਕਿਉਂ ਆ ਜੀ ਕਿ ਹੈ ਡਾਇਰੈਕਟਰ ਹੈ ਯਾਰ ਮੈਂ ਕਰਕੇ ਦਿਖਾ ਦੇ ਇਹ ਕਰ ਰਿਹਾ ਹਾਂ ਡਾਇਰੈਕਟਰ ਦਾ ਕੰਮ ਕੀ ਹੁੰਦਾ ਕਰਕੇ ਮੈਂ ਉਹੀ ਦੇਖਣ ਦੇ ਕਰੀਏ ਚੁੰਨੀ ਲੈ ਲੇ 10 ਮਿੰਟ ਬਹਿ ਜਾਏ ਮੈਂ ਨਹੀਂ ਲੈ ਜਾ ਅੱਜ ਨਾਲ ਦੇਖੀ ਜਾਊਗਾ ਹੈ ਓਏ ਜਦ ਖੜਾਈ ਵਾਰ ਚਲ ਜਾ ਕੇ ਤੇਰੀ ਮੰਮੀ ਕਹੂਗੀ ਹੈ ਸਾਨੂੰ ਤਾਂ ਬੁਲਾ ਲਿੰਦਾ ਮੈਂ ਮੰੰਦਾ ਕਥਈਈ ਇਹ ਗਣਾ ਵਿਆਹ ਲੈਂਦੀ ਤੇ ਵਿਆਹ ਲੈਂਦਾ ਨਾ ਵਿਆਹ ਕਰਦਾ ਰਾਮ ਜੀ ਦਾ 25 ਸਾਲ ਤੈਨੂੰ ਆ ਮਿਲੇ ਸਹਰਾ ਜੀ ਚਲੋ ਜੀ ਕਰੋ ਵੀਡੀਓ ਸਟਾਰਟ ਐਕਸੀਲੇਟਰ ਦੇ ਬ੍ਰੇਕ ਦੇ ਪੈਰ ਰੱਖਣ ਦੀ ਬਜਾਏ ਐਕਸੀਲੇਟਰ ਤੇ ਰੱਖਦਾ ਤੇ ਐਕਸੀਲੇਟਰ ਤੇ ਰੱਖਦਾ ਸੁੱਦੀ ਥਾਰ ਨਾਲ ਉਹਨੇ ਪਿੱਛੇ ਡਿੱਗੀ ਜਮਾਈ ਤੇ ਡਿੱਗੀ ਜਮਾਈ ਉਹ ਲਾਉਣੀ ਤਾਂ ਬ੍ਰੇਕ ਸੀ ਉਹ ਗੱਡੀ ਰੱਖੀ ਉਹਨੇ ਵੀ ਉਹਨੂੰ ਐਸੀ ਬ੍ਰੇਕ ਲੱਗੀ ਆ ਗੱਡੀਆਂ ਐ ਕਰਦੇ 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 ਉਹਨੇ ਐ ਘੁਮਾਤੀ ਉਹ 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 ਗਈ ਆ ਵੇ ਕਰਦੇ ਕਰਾਉਂਦੇ ਨੂੰ ਫੇਰ ਭਾਈ ਉੱਤਰ ਕੇ ਇਕੱਠ ਹੋ ਗਿਆ ਆਟੋ ਦੇ ਵੀਰੇ ਨੇ ਮੀਰੇ ਜਦ ਦੇਖਿਆ ਬਰੋ ਨੂੰ ਕਾ ਸਿਆਣਾ ਬਣਾ ਮੈਂ ਕੀ ਕਹਾਂ ਬਾਪੂ ਯਾਰ ਕੀ ਕਰ ਕਰ ਰਹਾ ਕੀ ਹੋਣਾ ਉਹ ਗਿਆ ਡਰ ਜਦੋਂ ਦਇਆ ਹੈਆ ਕਹਣਾ ਵੀ ਹੁਣ ਤੋਂ ਸਾਈਡ ਤੇ ਲਾ ਲਾ ਸਾਰੇ ਬੰਦੇ ਕਹਿੰਦੇ ਬੈਂਕ ਬੈਂਕਲ ਸਾਈਡ ਤੇ ਲਾ ਲਾ ਗੱਡੀ ਗੱਡੀ ਖਾਰਾ ਪੰਨੇ ਉਹਨੇ ਪਤੰਦਰ ਨੇ ਰੱਖਣਾ ਦਾ ਉਹਦੇ ਤੇ ਰੇ ਉਹਦੇ ਬ੍ਰੇਕ ਦੇ ਪੈਰ ਸੀਗਾ ਇਹਦੇ ਰੇਸ ਦੇ ਕੇ ਫੇਰ ਪਿੱਛੇ ਨੂੰ ਜਦੋਂ ਖਿੱਚੀ ਪਿੱਛੇ ਫੁੱਟ ਪਾਰ ਦੇ ਖੰਬੇ ਚ ਮਾਰੀ ਉਹਨੇ ਉਹਨੇ ਪਈ ਵੀ ਤੂੰ ਹਫੜ ਗਿਆ ਕਿ ਤੈਨੂੰ ਗੱਡੀ ਮਿਲ ਲੱਗਾ ਤੂੰ ਘਰੋਂ ਘਰੋਂ ਕਿਸੇ ਨੂੰ ਬੁਲਾ ਲਾ ਵੀ ਤੈਨੂੰ ਗੱਡੀ ਜਾ ਤਾਂ ਆਉਣੀ ਨਹੀਂ ਜਾਂ ਜਨਮਣੀ ਕਿ ਤੂੰ ਡਰ ਗਿਆ ਰਹਿਣ ਦੇ ਖੜੀ ਰਹਿਣ ਦੇ ਇੱਥੇ ਉਹ ਪੰਗਾ ਲਏਗਾ ਹਨਾ ਅਚਾ ਹੋਰ ਕੋਈ ਬੰਦਾ ਮਾਰੇਗਾ ਤਾਂ ਚੱਲ ਗੱਡੀ ਤੇ ਸੀ ਬੰਦਾ ਕੋਈ ਕੋ ਥੱਲੇ ਦੇ ਕੇ ਮਾਰ ਦੇਣਾ ਚਾਹ ਕੋਗਾ ਨਾ ਇਦਾਂ ਕਰੋ ਵੀ ਤੁਸੀਂ ਕੁਝ ਨਾ ਕਰੋ ਜੀ ਕਿ ਤੂੰ ਦੱਸ ਦੇ ਤਰਾ ਕਿੰਨਾ ਨੁਕਸਾਨ ਆ ਮੈਂ ਪੈਸੇ ਦੇ ਦਿਆਂਗਾ ਵੀਰੇ ਨੇ ਬੰਦਾ ਬੁਲਾਇਆ ਫਾਇਰ ਪੇਰ ਪਾੜ ਗਿਆ ਗੱਡੀ ਬੰਦਾ ਡਿੱਗੀ ਦਿਖਾ ਤੀ ਉਹਨਾਂ ਰੁਪਈਆ 3000 ਰੁਪਈਆ ਪਿੱਛੇ ਪਰ ਪੇਂਟ ਕੁੰਬ ਦਾ ਵਿਚਾਰ ਮੈਂਥਮੋਂ ਦੇ ਪਿੱਛੇ ਚੱਲ ਉਹਨਾਂ ਵੀ ਲੈ ਜਨ 3000 ਰੁਪਈਆ ਵੀਰਾਂ ਕਹਿੰਦਾ ਮੈਂ ਲੈਣਾ ਵੀ ਇਹਨੂੰ ਦੇ ਦੇ ਆਮ ਇਹਨੇ ਕਰਨਾ ਉਹ ਕਹਿੰਦਾ ਵੀ ਮੈਂ ਰੁਪਈਆ ਨਹੀਂ ਲੈਣਾ ਤੇਣਾ ਮੁੜ ਕੇ ਤੈਨੂੰ ਹੁਣ ਦੇ ਲੈ ਚਾਰ ਲੈਣਾ ਪੰਜ ਲੈਣਾ ਤੇਰੇ ਤੇ ਤੇਰੀ ਜ਼ਿੰਮੇਵਾਰੀ ਮਹਿੰਦਰ ਵੈਹ ਦੇਣਾ ਰੁਪਈਆ ਲੈਣਾ ਵੀ ਉਹ ਬੰਦਾ ਕਹਿੰਦਾ ਮੈਂ ਪੈਸੇ ਦੇਣ ਨੂੰ ਤਿਆਰ ਨੁਕਸਾਨ ਆਇਆ ਮੈਨੂੰ ਉਹ ਕਹਿੰਦਾ ਰੁਪਈਆ 3000 ਲਿਖੋ 3000 ਫੜਾ ਦਾ ਬੰਦੇ ਉਹ ਲੈ ਕੇ ਵੀ ਕਹਿੰਦਾ ਵੀ ਚਲੋ ਠੀਕ ਹੈ ਜੀ ਪਈ ਦਾ ਤੌਰ ਨਾਲ ਕਹਿੰਦੇ ਪੇਡ ਐਕਸੀਲੇਟਰ ਤੇ ਪੈਰ ਰੱਖ ਲਿਆ ਉਹਨੇ ਮਾਰੀ ਸਿੱਧੀ ਨਾਲੇ ਚ ਉਹਦਾ ਜਿਹੜਾ ਐਕਸਲ ਸੀ ਥੱਲੇ ਵਾਲਾ ਚਿਮਟਾ ਹੁੰਦਾ ਉਹ ਟੁੱਟ ਗਿਆ ਟੁੱਟ ਕੇ ਜਦੋਂ ਟਾਇਰ ਘੁੰਮ ਗਿਆ ਇਹ ਬੰਦੇ ਨੇ ਹੱਥ ਛੋੜੇ ਉਹ ਕਹਿੰਦੇ ਬਾਈ ਮੈਨੂੰ ਲੱਗਦਾ ਜਾਣਾ ਤੈਨੂੰ ਗੱਡੀ ਆਉਂਦੀ ਨਹੀਂ ਜਾਂ ਤੂੰ ਡਰ ਗਿਆ ਤੂੰ ਰਹਿਣ ਦੇ ਕਿਸੇ ਚ ਮਾਰੇਗਾ ਹੁਣ ਤਾਂ ਬੈਠ ਹੀ ਨਹੀਂ ਦੁਰਨੀ ਹੈਗੀ ਚੱਕਾ ਹੀ ਟੁੱਟ ਗਿਆ ਤਿੰਨ ਵਾਰੀ ਗੱਡੀ ਮਾਰੀ ਉਹਨੇ ਤਿੰਨ ਵਾਰੀ ਉਹਨੇ ਐਕਸੀਲੇਟਰ ਦੀ ਪੈਰ ਰੱਖਿਆ ਕਰਦੇ ਮਾਰੇ ਨੇ ਜਾਂ ਤਾਂ ਉਹ ਰੱਬ ਜਾਣੇ ਉਹ ਆਟੋਮੈਟਿਕ ਸੀ ਉਹ ਆਥਾਰ ਜਿਉਂ ਨੂੰ ਪਤਾ ਹੀ ਨਹੀਂ ਲੱਗਿਆ ਜਾਂ ਆਪਣੀ ਆਂ ਝੋੜ ਜਾਣ ਬੰਦਾ ਜੀਗਾ ਰੱਬ ਜਾਣੇ ਆਪਰੇ ਡਰ ਗਿਆ ਜਦੋਂ ਉਹ ਹਟਿਆ ਉਦੋਂ ਜਦੋਂ ਟਾਇਰ ਟੁੱਟ ਗਿਆ ਥੱਲੇ ਐਕਸਲ ਟੁੱਟਿਆ ਚੱਕੇ ਦਾ ਫੇਰ ਉਹ ਹੜਿਆ ਉਹ ਵੀ ਟੀਟ ਜਿਹੜਾ ਹਟੇ ਹੀ ਨਹੀਂ ਬੰਦਾ ਬਲਾ ਕੇ ਟੋਸ਼ਨ ਪਾ ਕੇ ਫੇਰ ਗੱਡੀ ਲੈ ਕੇ ਗਿਆ ਉਹ ਵੀ ਟੀਟ ਪਤਾ ਗੱਡੀ ਉਹ ਥਾਰ ਦੀ ਲੋਹਾ ਵਧੀਆ ਸੀ ਉਹਦਾ ਨਹੀਂ ਤਾਂ ਹੋਰ ਹੁੰਦੀ ਖਿੰਡ ਜਾਂਦੀ ਸਾਡੀ ਕਾਲਜ ਵਾਲੇ ਦੋ ਸੀਨ ਕਰਦੇ ਆ ਜਿਹੜੇ ਕਾਲਜ ਵਾਲੇ ਹੈ ਕਾਲਜ ਦੇ ਦੋ ਸੀਨ ਦਿਖਾਓ ਇਹਨਾਂ ਨੇ ਬੌਧ ਨੂੰ ਬੰਦ ਕਰਾ ਅੱਧੀ ਪਾਰਕ ਜੀ ਦਿਖਾ ਦਿਓ ਆਹ ਪਾਰਕ ਚ ਕਰਨੇ ਬੈਠਾ ਸੀ ਉਹ ਉਹ ਲੜਾਫੋ ਉਹ ਲੜਾਫੋ ਉਹ ਜੂਦੀ ਹੋਏਗੀ ਜਿਆਦਾ ਇਹਦੀ ਬਾਤ ਉਹ ਗੱਲ ਸੁਣ ਲਈਆ ਹੋ ਗਿਆ ਉਹ ਵੀ ਲੋ ਗਿਆ ਹਾਂ ਜੀ 60 ਬਤਲੂ ਤੁਸੀਂ 60 ਬਤਲੂ ਨਹੀਂ ਦੇ ਦਨਾਂ ਨਹੀਂ ਮੋੜ ਹਾਂ ਜੀ ਠੀਕ ਹੈ ਤੇ ਤੂੰ ਆਹ ਬੈਠੇ ਉੱਥੇ ਬੈਠਾਂਗਾ ਹਾਂ ਜੀ ਪੈਸੇ ਤੂੰ ਮੋਚ ਦੇ ਗੱਲ ਕਰ ਲੈ ਉਹ ਆ ਕੇ ਬੈਠ ਜਾ ਇਧਰੇ ਹਣ ਖੈਣ ਨਹੀਂ ਲੱਗੇ ਉਸ ਵੀਟੇ ਰਹਿਣ ਦੀ ਯਾਰਾ ਇਹ ਤੇਰੇ ਕੋਲ ਉਹ ਵੀਟੇ ਮੈਚ ਜਿੱਤੀ ਖੋਲਣੀ ਤੂੰ ਮੇਰੇ ਨਾਲ ਹਰਕਤਾਂ ਨਹੀਂ ਕਰੇਗਾ ਤੂੰ ਦੋਸਤ ਹੈ ਮੇਰਾ ਬੱਚਾ ਤੂੰ ਮੇਰਾ ਦੋਸਤ ਹੈ ਕਲਾਸ ਫੈਲੋ ਹੈ ਤੂੰ ਐਂ ਚੰਗੇ ਲੱਗਦਾ ਹਰਕਤਾਂ ਜੇ ਹੈ ਕੁਝ ਕਰਨਾ ਹੋਰ ਦੋਸਤ ਲੱਭ ਲੈ ਮੈਨੂੰ ਰੱਬਾ ਮਾ ਨਾ ਬੱਪਾ ਮੈਨੂੰ ਮਾਫ ਕਰ ਓਕੇ ਜੀ ਮੈਂ ਖਾਨਦਾਨੀ ਬੰਦਾ ਮੈਂ ਐਸਾ ਬੰਦਾ ਨਹੀਂ ਹੈਗਾ ਫਿਰ ਦੇਖੂ ਆ ਫਿਰ ਫਿਰ ਤੂੰ ਉੱਠ ਗਿਆ ਭਾਜੀ ਇਹ ਕੋਈ ਕੋਈ ਨਹੀਂ ਕਿ ਤੂੰ ਨਹੀਂ ਲੋਟ ਆਉਂਦਾ ਨਾ ਫਿਰ ਉੱਦਾਂ ਸਹੀ ਫਿਰ ਉਹ ਅੱਗੇ ਫਿਰ ਤੁਹਾਨੂੰ ਕਰਨ ਲੱਗਿਆ ਫੋਨ ਓਕੇ ਇਹ ਕਸੀਨੇ ਥੋੜਾ ਜੰਨਾ ਦਾ ਹੈ ਪਾਲੇ ਵੀ ਦੋਇ ਤੂਰੇ ਆਉਂਦੇ ਨੇ ਕਾਲਜ ਜਾ ਕਲਾਸ ਲਾਉਣ ਨੂੰ ਜਾਂਦੇ ਨਹੀਂ ਚਲ ਯਾਰ ਜੀ ਕਲਾਸ ਲਾਈ ਤਬਾਂ ਕੋ ਬੋਲ ਨਹੀਂ ਕੋ ਲੱਗਣਾ ਨਹੀਂ ਕੋ ਰੈਂਡ ਨਹੀਂ ਆਈ ਕਿਸੇ ਨੂੰ ਕਰ ਰਿਹਾ ਵੀਡੀਓ ਐਸੀ ਬੋਲਣ ਦੀ ਬੰਦ ਕਰੋ ਜੀ ਹੁਣ ਹੁਣ ਬੋਲ ਮੈਂ ਕਿੱਸੀ ਲੱਗ ਰਹੀ ਹਾਂ ਬਤਾਓ ਅੱਛੀ ਲੱਗ ਰਹੀ ਹੈ ਹਾਂ ਔਰ ਚਾਵਲ ਚਾਵਲ ਆਤੇ ਹਨ ਬਣਾਉਣੇ ਕੇ ਲਈ ਨਹੀਂ ਆਤੇ ਨਹੀਂ ਮੈਨੂੰ ਮੁੱਢਾ ਬਣਾਉਣਾ ਹੁੰਦਾ ਹੈ ਮੁਰਗੀ ਬਣਾਣਾ ਆਤੀ ਪਰ ਖਾਤੀ ਮੁਰਗੀ ਮੁਰਗਾ ਖਾਤੀ ਕਿ ਬਿੱਟ ਖਾਤੀ ਬਹੁਤ ਕੁਝ ਨਹੀਂ ਤੂੰ ਚਾਹ ਖਾਤੀ ਬਿੱਟ ਖਾਤੀ ਲੇ ਗਰੂ ਕੋ ਵਿਆਹ ਕਰਾ ਲੈ ਇਹਦੇ ਨਾਲ ਇੱਕ ਟਰੱਕ ਦੇ ਬਰਾਤੀ ਆਏ ਨੇ ਸਾਰੇ ਮੈਂ ਕਿੰਨੇ ਗੁਡੀਆਂ ਕਰਨੀ ਲੋੜੇ ਨੇ ਮੇਰੀ ਗੱਲ ਤਾਂ ਸੁਣਾ ਦਾਲ ਕੋਈ ਨੀ ਕਰੋ ਕਰੋ ਕਹ ਦੇ ਰੋਈ ਤਾ ਕਿ ਮੈਂ ਤਾਂ ਤੇਰੀ ਨਾਲ ਹੀ ਵਿਆਹ ਕਰਾਉਣਾ ਮੈਂ ਨੇ ਤਾਂ ਆਪੇ ਸਾਥ ਚਾਹਣ ਲੋੜੀ ਮਾਰੀ ਆਪੇ ਸਾਥ ਹੀ ਜਾਏਗੀ ਜਰਮਨ ਜਾ ਰਿਹਾ ਵੇ ਦੇਖ ਲੈ ਤੇ ਡੈਡੀ ਵੇ ਰਿਹਾ ਮੈਂ ਲੈ ਜੂ ਹੋ ਗਈ ਆਂਗੇ ਆਪ ਮੇਮੂ ਡਾਲੋਗੇ ਮੈਂ ਆਪ ਨੂੰ ਡਾਲੂ ਉਹ ਚਲੋ ਨੰਨਾ ਠੀਕ ਹੈ ਉਹ ਠੀਕ ਹੈ ਰਹਾ ਕਹਿ ਰਹੀ ਨਾ ਨਾ ਠੀਕ ਹੈ ਰਹਾ ਕਹਿ ਰਹੀ ਛੋਟੀਆਂ ਗੱਲਾਂ ਕਰਦਾ ਸਾਰਾ ਮੂੰਹ ਉਹ ਨਹੀਂ ਯਾਰ ਤੂੰ ਉਹ ਸਾਡਾ ਘਾਤ ਨਾ ਮੈਨੂੰ ਨਹੀਂ ਨਹੀਂ ਆਂਟੀ ਜੀ ਵੀ ਹੋ ਗਈ ਗੱਲ ਬਾਤ ਹੁਣ ਨਾ ਨਾ ਕਰਿਓ ਉਹ ਚਲੋ ਤੂੰ ਆ ਜਾ ਆਵਣਾ ਕਤੇ ਆਮ ਜਗਰੂਪ ਤਾਂ ਡਰ ਨਾ ਲੱਗਿਆ ਜਗਰੂਪ ਤਾਂ ਡਰ ਨਾ ਆਓ ਨਾ ਕਿਤੇ ਤੂੰ ਮੁੱਲ ਲੈ ਲਿਆ ਮੈਨੂੰ ਉਹ ਚਾ ਯਾਰ ਫੀਲ ਕਰ ਲਾ ਤੁਮ ਅਗਲਾ ਕਰਾਓ ਕਰਉਂਗਾ ਸਰ ਫੀਲ ਆਦੀਆਂ ਉਹਨੇ ਕਿਹਾ ਬੰਦੇ ਕਿਨੂੰ ਮਿਲ ਕੇ ਆ ਚੀਨ ਸੁਣ ਨਹੀਂ ਕਰਕੇ ਆਏ ਉਹ ਜਿਹੜੀ ਲੱਗੀ ਹੋਊਗੀ ਉਹੀ ਜਿਹੜੀ ਅਰੇ ਪਰੇ ਉਹ ਨਾਲ ਕਰ ਲਾਂ ਮਰਨਾ ਉੱਤੇ ਕਾ ਜੜੀ ਜਾਂਦਾ ਕੈਂਪ ਉਹਦਾ ਸੋਖੀ ਕੀ ਕਰੇਗਾ ਉਹ ਆਪਣੇ ਹਾਲ ਪ੍ਰਮਾਣ ਚਾਣਾ ਚਾ ਉਹ ਯਾਰ ਭਾਈ ਜਣਾ ਕੀ ਕਾਡ ਰੋ ਰੇ ਜਗਰੂਪ ਕਿਆ ਯਾਰ ਜਗਰੂਪ ਔਖਾ ਹੋਇਆ ਭਾਈ ਆਪਣਾ ਟਾਈਮ ਨਾਲ ਵਿਆਹ ਕਰਾ ਲਿਆ ਕਰੋ ਠੀਕ ਹੈ ਨਾ ਮੈਂ ਤਾਂ ਮੇਰੀ ਉਮਰ ਲੰਘਦੀ ਜਾਂਦੀ ਆ ਔਰ ਮੈਨੂੰ ਪਛਤਾਵਾ ਹੋ ਰਿਹਾ ਮੈਂ ਤਾਂ ਸਾਲੇ ਸਟੂਲੇ ਮਿਲ ਜਾਂਦੇ ਨੇ ਵੀਰੇ ਬੈ ਉਹਦਾ ਗੱਲ ਕੀਤੀ ਆ ਮੈਂ ਉਹੋ ਹੀ ਕਿਹਾ ਮੈਂ ਤਾਂ ਆਉਂਦੀ ਗੱਲ ਕੀਤੀ ਆ ਜੇ ਤੈਨੂੰ ਨਾ ਵਿਆਹ ਹੋਣਾ ਤਾਂ ਮੇਰਾ ਜਾਲ ਹੱਲ ਆਉਂਦਾ ਇਹ ਗੱਲ ਕਹੀ ਆ ਮੈਂ ਫਿਰ ਮੈਂ ਦੂਜੀ ਲੋਟ ਮਨਾਉਂਦੇ ਆ ਇਦਾਂ ਕਹਦੇ ਤੇ ਤੂੰ ਫੇਕ ਆਈਡੀ ਬਣਾਏਂਗਾ ਨਾ ਇਹ ਨੀਲਾ ਮੰਦ ਇਹਨਾਂ ਤੋਂ ਡਿੱਗ ਕੇ ਲੋਣ ਮਨਾਏ ਮਨਾਉਂਗੀ ਮਨਾਉਂਗੀ ਇਹ ਪਾਰਟ 2 ਬਣਾਇਆ ਰਹੀ ਹੈ ਇਹਨੂੰ ਮਜ਼ਾ ਆ ਰਿਹਾ ਹੈ ਮਨਾਉਂਗੀ ਕੋਈ ਮਤਰੀ ਇਹਨੂੰ ਮਜ਼ਾ ਮਜ਼ਾ ਆ ਰਿਹਾ ਹੈ ਮੈਨੂੰ ਮਨਾਈ ਲੈ ਜਾ ਚੱਲਾ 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 ਇੱਧਰ ਨੂੰ ਆਈ ਜੋ ਗਰੁੱਪ ਐਕਸ਼ਨ ਮੰਦਲੀ ਕੋਈ ਜਾਣ ਮਦਦ ਅੱਪ ਠੀਕ ਹੈ ਠੀਕ ਹੈ ਰੜਕ ਰੜ ਲਗ ਗਿਆ ਮਹਸਾਬ ਆ ਜਿਹੜੀ ਵੀਡੀਓ ਸੀ ਉਹ ਕੰਪਲੀਟ ਹੋ ਚੁੱਕੀ ਆ ਠੀਕ ਆ ਨਾ ਇਹ ਸਟੋਰੀ ਵੈਸੇ ਮੇਰੀ ਸੀ ਕਈ ਦਿਨਾਂ ਦੀ ਮੇਰੇ ਮਨ ਚ ਰੜਕਦੀ ਫਿਰ ਮੈਂ ਭਾਜੀ ਨਾਲ ਡਿਸਕਸ ਕੀਤੀ ਤੇ ਇਹਨਾਂ ਨੇ ਫਿਰ ਆਪਣੇ ਹਿਸਾਬ ਨਾਲ ਉਹਨੂੰ ਨਿਖਾਰ ਕੇ ਲਿਆਂਦਾ ਆਪੇ ਤਾਂ ਤੂੰ ਕਿਹਾ ਵੀ ਮੈਂ ਬਣ ਜੂ ਮੈਂ ਬਣ ਜੂ ਚੱਕਰ ਪਤਾ ਕੀ ਹੈ ਕਿਦਾ ਕੋਈ ਦੋਸਤ ਹੈ ਉਹ ਇਦਾਂ ਦੀ ਬੋਲੀ ਬੋਲਦਾ ਅੱਛਾ ਉਹਨੇ ਉਹਨੇ ਕਿਹਾ ਤਾਂ ਵੀ ਮੈਂ ਕਰ ਲੂੰਗਾ ਹਾਂ ਓਕੇ ਸਾਡੇ ਦਿਮਾਗ 'ਚ ਗੱਲ ਆ ਗਈ ਉਹ ਧੋਖਾ ਦੇ ਗਿਆ ਕਹਿੰਦਾ ਵੀ ਮੈਂ ਨਹੀਂ ਕਰ ਸਕਦਾ ਮੈਂ ਪਬਲਿਕ 'ਚ ਨਹੀਂ ਇਦਾਂ ਕਰ ਸਕਦਾ ਹਾਂ ਤੇ ਜਾਨੀ ਕਿ ਚਲੋ ਆਪ ਤੁਸੀਂ ਤਾਂ ਐਕਟ ਕਰਦੇ ਹੋ ਹਨਾ ਤੂੰ ਕਹਿੰਦਾ ਤਾਂ ਪ੍ਰੋਫੈਸ਼ਨਲ ਹੈ ਜੀ ਉਹ ਉਹਨੂੰ ਵੀ ਚੀਜ਼ ਨਹੀਂ ਸਹੀ ਲੱਗਣੀ ਉਹਨੂੰ ਸਹੀ ਨਹੀਂ ਲੱਗਣੀ ਬਹੁਤ ਸ਼ਰਮ ਉਹ ਵੀ ਮੰਨਦਾ ਇਹ ਚੀਜ਼ ਕਰਨੀ ਸ਼ਰਮ ਪਾਉਂਦਾ ਸੀ ਉਹ ਕਹਿੰਦਾ ਵੀ ਮੈਂ ਇੰਨਾ ਨਹੀਂ ਕਰਦਾ ਤੂੰ ਕਰਾਊਡ ਦੇ ਵਿੱਚ ਕਰ ਲਿਆ ਕਹਿੰਦਾ ਮੈਂ ਲਵਾਉਂਗਾ ਇੱਕ ਪ੍ਰੋਫੈਸ਼ਨਲ ਐਕਟਰ ਹਾਂ ਤੂੰ ਕਰ ਲਿਆ ਤੂੰ ਸੰਗ ਨਹੀਂ ਕਰੀ ਹਨਾ ਤੂੰ ਐਕਟਰ ਮੰਨ ਕੇ ਕਰਿਆ ਮੈਂ ਕਰਨਾ ਨਹੀਂ ਤੂੰ ਐਕਟ ਆ ਹਨਾ ਕਰਨ ਨਾਲ ਵਧੀਆ ਤੇਰਕਰ ਵਾਲੀ ਨਲ ਉਹ ਜਾਨਾ ਬਣ ਰਿਹਾ ਵਿਚਾਰਾ ਚਲੀ ਚਲਾ ਠੀਕ ਹੈ ਜੀ ਸਸਰੀਕਾਲ ਸਾਰਿਆਂ ਨੂੰ ਇਧਰਲੇ ਪਾਸੇ ਬੈਣ ਬਾਜੇ ਵੱਜਦੇ ਨੇ ਮੇਰਾ ਦਿਲ ਬਹੁਤ ਕਰੀ ਜਾਂਦਾ ਮੇਰਾ ਰੋਲ ਹੀ ਐਦਾਂ ਹੁੰਦਾ ਮੈਨੂੰ ਐਦਾਂ ਨਾਲ ਸਮਝਾ ਮੇਰਾ ਰੋਲ ਹੀ ਐਦਾਂ ਹਾਂ ਨਾ ਨਾ ਉਹ ਤਾਂ ਪਤਾ ਹੀ ਹੈਗਾ ਸਾਰਿਆਂ ਨੂੰ ਮੇਰਾ ਨਾ ਜਗ ਰੂਪਾ ਤੇ ਭੈਣ ਭਾਈ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗਾ ਤੁਸੀਂ ਕੋ ਕੁੜੀ ਲੱਭ ਲਓ ਜੁੱਕੇ ਦੀ ਮੈਂ ਹੀ ਇੱਥੇ ਜੁੱਕੇ ਆਉਂਗਾ ਹਾਂ ਲੇਕੇ ਜੁੱਕੇ ਦੀ ਕੁੜੀ ਮੈਂ ਆ ਗਿਆ ਮੈਂ ਜੁੱਕੇ ਦੀ ਕੁੜੀ ਲੱਭਣ ਗਿਆ ਮੈਂ ਆਡੀਅੰਸ ਨੂੰ ਆਡੀਅੰਸ ਅੰਕਲ ਕਹਿੰਦੇ ਹੈ ਉਤਰਾਖੰਡ ਦੀ ਚੁੱਕੇ ਦੀ ਉਤਰਾਖੰਡ ਹੋ ਗਈ ਉੱਕੇ ਨਹੀਂ ਨਹੀਂ ਇੰਗਲੈਂਡ ਇੰਗਲੈਂਡ ਗਿਆ ਨਾ ਫਿਰ ਮੈਂ ਇੰਗਲੈਂਡ ਦੀ ਕੁੜੀ ਲੱਭ ਕੇ ਦੋ ਤੇ ਮੈਂ ਵਿਆਹ ਕਰਾਉਣਾ ਛੇਤੀ ਛੇਤੀ ਮੈਂ ਹੈਗਾ 30 ਸਾਲ ਦਾ ਕੋਈ ਢਿੱਡ ਮੈਂ ਆਪੇ ਘਟਾਲੂਗਾ ਉੱਥੇ ਬਾਹਰ ਤੋਂ ਆਪੇ ਮੈਂ ਹੋਵਾਂ ਇਹ 30 ਸਾਲ ਦਾ ਜੀ ਇਹ 10 ਸਾਲ ਪਹਿਲਾਂ 30 ਸਾਲ ਦਾ ਸੀ ਇਹ ਤਾਂ 30 ਰੋਟੀਆਂ ਪੈਂਦੀਆਂ ਨੇ ਇਹਨਾਂ ਵਿੱਚ ਟਾਈਟ ਆ ਬੜਾ ਫਸੇ ਬੈਂਡ ਵਾਜੇ ਵਾਜਦੇ ਇਰ ਦੇ ਟੀ-ਸ਼ਰਟ ਵੀ ਇੰਗਰੇਨ ਵਾਲੀ ਪੰਜਾਂ ਪੰਜਾਂ ਦੇ ਜਾਂਦੇ ਵਾਲੀਆਂ ਭਾਬੀ ਹੋਰਾਂ ਦੇ ਵਿਆਹ ਚਾਪਾ ਪਾ ਭੰਗਣਾ ਹੋਰ ਤਾਂ ਮੋਨਾ ਆਪਾਂ ਬੱਚੇ ਨਾ ਕਿ ਬੱਚੇ ਮਲੰਕ ਹੋ ਗਿਆ ਚੱਲ ਆ ਜਾ ਆਪਣੇ ਚੇਤੇ ਰੋਟੇ ਦਮਾ ਚੱਲ ਆ ਜਾ ਜਵਾਗ ਦੇਖ ਰਹੇ ਗੱਲ ਜੀ ਸਾਰਿਆਂ ਨੂੰ ਓਕੇ ਬਾਜੀ ਆ ਵਿਆਹ ਲਾ ਤਿਆਰ ਰੱਖਿਆ ਦੇਖੋ ਜੀ ਕਰਾ ਦੇ ਜੀ ਇਹਨੂੰ ਰਿਸ਼ਤਾ ਜਾ ਕੇ ਸੀਰੀਅਲ ਹੋ ਨਾ ਨਾ ਮੈਂ ਸੱਚੀ ਮਜੇ ਇਹ ਨਹੀਂ ਤੇ ਹੁਣ ਰਿਸ਼ਤਾ ਹੋਣ ਨਹੀਂ ਦੇਣਾ ਉਹ ਵੀ ਤੇ ਆਪਣੀ ਆਪਣੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਆਪਣੀ ਪਰਸਨਲ ਲਾਈਫ ਬਾਰੇ ਦਿਖਾਉਂਗਾ ਮੇਰੀ ਪਰਸਨਲ ਲਾਈਫ ਚਲੋ ਹਾਂ ਭਾਈ ਮੈਨੂੰ ਤਾਂ ਨਿਕਲ ਜਾਣ ਦਿਓ ਨੀਗਾ ਲਓ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੇ ਵਲੌਗ ਵਧੀਆ ਲੱਗਿਆ ਤਾਂ ਲਓਗੇ ਕੰਪਲੀਟ ਪੈਕਅਪ ਹੋ ਗਏ ਹੁਣ ਅਸੀਂ ਘਰ ਵੀ ਚਲੋ ਜੀ ਸਾਡਾ ਜੇ ਤੁਹਾਨੂੰ ਵਧੀਆ ਲੱਗਿਆ ਵਲੌਗ ਤਾਂ ਲਾਈਕ ਐ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਰਾਤ ਹੋ ਗਈ 7:00 ਵਜੇ ਦੀ ਅੱਜ ਬਾਏ ਬਾਏ